ਹੈ, ਨਸ਼ਿਆਂ ਤੋਂ ਛੁਟਕਾਰਾ ਪਾਣਾ ਹੈ ਤੇ ਤੁਹਾਨੂੰ ਇੱਥੇ ਕੋਈ ਪਰੇਸ਼ਾਨੀ ਹੋਏ। ਜਿਹੜੀ ਮੈਨੂੰ ਇੱਕ ਦੋ ਪਰੇਸ਼ਾਨੀਆਂ ਦੱਸੀਆਂ ਤੁਹਾਡੇ ਸਾਥੀਆਂ ਨੇ, ਉਹ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ 24 ਘੰਟੇ ਦੇ ਵਿੱਚ ਮੈਂ ਉਹਨਾਂ ਨੂੰ ਸੌਰਟ ਆਊਟ ਕਰਾਵਾਂ। ਜੇ ਨਹੀਂ ਹੈ ਤਾਂ ਅਸੀਂ ਡੀਸੀ ਮੈਡਮ ਦੀ ਵੀ ਹੈਲਪ ਲੈ ਕੇ ਸਕਦਾ ਉਹ ਬੰਦੇ ਖੇਲ ਲੈਂਦੇ ਹੈਗੇ। ਤੇ ਤੁਹਾਡਾ ਮੁੜ ਵਸੇਵਾ ਕੇਂਦਰ ਜਿਸ ਤਰ੍ਹਾਂ ਇਹਨੂੰ ਕਹਿੰਦੇ ਆ ਕਿ ਤੁਹਾਨੂੰ ਇੱਥੇ ਸਰਟੀਫਿਕੇਟ ਨਾਲ ਮਿਲ ਕੇ ਜਾਏਗਾ। ਜੇ ਤੁਹਾਡੇ ਚੋਂ ਕੋਈ ਪਾਰਟਿਕੂਲਰ ਬੰਦਾ ਕਿਸੇ ਪਾਰਟਿਕੂਲਰ ਤਰ੍ਹਾਂ ਦੀ ਟ੍ਰੇਨਿੰਗ ਲੈਣਾ ਚਾਹੁੰਦਾ ਹੈਗਾ ਤੇ ਡੀਸੀ ਮੈਡਮ ਉਹ ਵੀ ਕਰਵਾਉਣ ਨੂੰ ਤਿਆਰ ਹੋ ਜਾਂਦੇ। ਮੈਂ ਉਨ ਨੌਜਵਾਨਾਂ ਲਈ ਬਹੁਤ ਅੱਛਾ ਮੰਨ ਰਹੀ ਹਾਂ ਕਿ ਉਹਨਾਂ ਨੇ ਇੰਨੀ ਹਿੰਮਤ ਕੀਤੀ ਕਿ ਉਸ ਨਸ਼ਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਕੇ ਕੁਝ ਲੋਕ ਤੇ ਖੁਦ ਆਏ ਆ ਸਾਡੇ ਸੈਂਟਰ ਤੇ, ਜਿਸ ਤਰ੍ਹਾਂ ਸਾਈਕੈਟ੍ਰਿਸਟ ਦੇ ਕੋਲ ਆਉਂਦੇ ਸਿਵਲ ਹਸਪੀਟਲ 'ਚ, ਉੱਥੇ ਡੀ ਐਡਿਕਸ਼ਨ ਸੈਂਟਰ ਤੇ ਐਡਮਿਟ ਹੋ ਕੇ ਕੁਝ ਸਮਾਂ ਉੱਥੇ ਬਿਤਾ ਕੇ ਤੇ ਫਿਰ ਇੱਥੇ ਰੀਹੈਬ ਸੈਂਟਰ, ਜਿਹੜਾ ਮੁੜ ਵਸੇਵਾ ਕੇਂਦਰ ਹੈਗਾ, ਉੱਥੇ ਆਉਂਦੇ ਨੇ। ਤੇ ਇਹ ਜਿਹੜਾ ਕੇਂਦਰ ਹੈਗਾ ਪੰਜਾਬ ਸਰਕਾਰ ਦੇ ਹੁਕਮਾਂ ਦੇ ਨਾਲ ਚੱਲ ਰਿਹਾ ਹੈ ਔਰ ਇਹ ਦੱਸ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਸੈਂਟਰ ਪੰਜਾਬ ਦੇ ਵਿੱਚ ਪੂਰੀ ਸਟੇਟ 'ਚ ਨੰਬਰ 1 ਤੇ ਹੈਗਾ। ਇਸ ਸੈਂਟਰ 'ਚ ਅੱਜ ਦੀ ਡੇਟ 'ਚ 102 ਪੇਸ਼ੈਂਟ ਜਿਹੜੇ ਹੈਗੇ ਐਡਮਿਟਡ ਹੈਗੇ ਨੇ ਤੇ ਇਨ ਪੇਸ਼ੈਂਟਸ ਲਈ ਸਾਡੇ ਰਿਸਪੈਕਟਡ ਡੀਸੀ ਮੈਡਮ ਵੀ ਬਹੁਤ ਮਿਹਨਤ ਕਰ ਰਹੇ ਨੇ। ਕਿੰਨੇ ਪ੍ਰੋਗਰਾਮ ਜਿਹੜੇ ਮੁੜ ਵਸੇਵਾ ਜਿਸ ਤਰ੍ਹਾਂ ਕਿ ਇੱਥੇ ਕੰਮ 'ਚ ਲਾਗੂ ਕੀਤੇ ਜਾ ਰਹੇ ਹੈ। ਇਹ ਜਿਹੜੇ ਸਾਡੇ ਭਟਕੇ ਹੋਏ ਨੌਜਵਾਨ ਹੈਗੇ ਆ, ਉਹ ਇੱਥੇ ਸਿੱਖ ਕੇ, 3 ਮਹੀਨੇ ਕੰਮ ਸਿੱਖ ਕੇ ਨਾਰਮਲ ਦੁਨੀਆ ਦੇ ਵਿੱਚ ਜਾ ਕੇ ਮਿਲ ਕੇ ਆਪਣੀ ਰੋਜ਼ੀ ਰੋਟੀ ਕਮਾ ਸਕਣ। ਉਹਨਾਂ ਵਿੱਚ ਜਿਵੇਂ ਕਿ ਇੱਥੇ ਕੁਝ ਫੂਡ ਕਲਾਸਿਸ ਹੈ, ਸ਼ੈਫ ਆਉਂਦੇ ਆ ਰੈੱਡ ਕਰਾਸ ਦੀ ਮਦਦ ਦੇ ਨਾਲ, ਉਹ ਸ਼ੈਫ ਇਹਨਾਂ ਨੂੰ ਖਾਣਾ ਸਿਖਾਉਂਦੇ ਹੈਗੇ ਬਣਾਉਣਾ। ਔਰ ਇੱਕ ਕੰਪਿਊਟਰ ਲੈਬ ਇੱਥੇ ਖੁੱਲ ਰਹੀ ਹੈਗੀ ਹੈ, ਕੰਪਿਊਟਰ ਲੈਬ ਦੇ ਨਾਲ ਵਾਲੀਬਾਲ ਗਰਾਊਂਡ ਹੈਗਾ। ਇੱਕ ਸਾਡੇ ਕੋਲ ਇੱਥੇ ਜਿਹੜਾ ਗਾਰਡਨ ਹੈਗਾ, ਕਿਚਨ ਗਾਰਡਨ ਹੈ, ਉੱਥੇ ਗਾਰਡਨਿੰਗ ਸਿੱਖਦੇ ਹੈਗੇ ਆ ਸਾਡੇ ਕੋਲ ਇਨਮੇਟਸ ਜਿਹੜੇ ਹੈਗੇ ਆ। ਜਲਦ ਹੀ ਮੈਡਮ ਕੋਸ਼ਿਸ਼ ਕਰ ਰਹੇ ਨੇ ਕਿ ਚੁੰਨੀਆਂ ਡਾਈ ਕਰਨ ਦਾ ਵੀ ਪ੍ਰੋਗਰਾਮ ਇੱਥੇ ਆ ਜਾਏ ਜਾਂ ਮੋਬਾਈਲ ਰਿਪੇਅਰ ਕਰਨ ਦਾ, ਸਾਈਕਲ ਰਿਪੇਅਰ ਕਰਨ ਦਾ ਪ੍ਰੋਗਰਾਮ ਇੱਥੇ ਆ ਜਾਏ, ਜਿਹਦੇ ਵਿੱਚ ਕਿ ਇਹ ਨੌਜਵਾਨ ਕੰਮ ਸਿੱਖ ਕੇ ਬਾਹਰ ਆਪਣੀ ਰੋਜ਼ੀ ਰੋਟੀ ਕਮਾ ਸਕਣ। ਜੀ ਬਿਲਕੁਲ, ਮੈਂ ਅਪੀਲ ਕਰਦੀ ਹਾਂ ਕਿਸੇ ਵੀ ਦੋਸਤ ਨੂੰ ਜਾਂ ਘਰ ਦੇ ਕਿਸੇ ਵੀ ਮੈਂਬਰ ਨੂੰ, ਜੇ ਇਹ ਅਹਿਸਾਸ ਹੁੰਦਾ ਹੈਗਾ ਕਿ ਉਹਨਾਂ ਦਾ ਕੋਈ ਵੀ ਮੈਂਬਰ ਕਿਸੇ ਨਸ਼ੇ 'ਚ ਪੈ ਰਿਹਾ, ਕਈ ਵਾਰ ਲੋਕ ਆਪ ਨਹੀਂ ਦੱਸਦੇ, ਜੇ ਉਹਨਾਂ ਨੂੰ ਲੱਗਦਾ ਹੈ ਕਿ ਹੈਬਿਟਸ ਚੇਂਜ ਹੋ ਰਹੀਆਂ ਬੱਚੇ ਦੀਆਂ, ਚੁੱਪ ਰਹਿੰਦਾ ਹੈਗਾ, ਕਮਰੇ 'ਚੋਂ ਨਹੀਂ ਨਿਕਲਦਾ ਜਾਂ ਉਹਦੇ ਦੋਸਤਾਂ ਦੇ ਚੱਕਰ ਜ਼ਿਆਦਾ ਲੱਗਣ ਲੱਗ ਪਏ ਜਾਂ ਉਹ ਘਰ ਤੋਂ ਜ਼ਿਆਦਾ ਦੇਰ ਬਾਹਰ ਰਹਿਣ ਲੱਗ ਪਿਆ, ਪੜ੍ਹਾਈ 'ਚ ਕਮਜ਼ੋਰ ਹੋਣ ਲੱਗ ਪਿਆ ਹੈਗਾ, ਤੇ ਉਹਦਾ ਥੋੜਾ ਧਿਆਨ ਰੱਖਣ। ਉਹਦੇ ਨਾਲ ਇਹ ਨਹੀਂ ਹੈ ਕਿ ਉਹਦੇ ਗੁੱਸੇ ਹੋਣ, ਉਹਨੂੰ ਪਿਆਰ ਨਾਲ ਫੈਮਿਲੀ ਦੇ ਵਿੱਚ ਬਿਠਾ ਕੇ ਉਹਦੀ ਕਾਉਂਸਲਿੰਗ ਕਰਨ, ਉਹ ਤੋਂ ਪੁੱਛਣ। ਔਰ ਫਿਰ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਦੇ ਵਿੱਚ, ਇੱਥੇ ਹੁਸ਼ਿਆਰਪੁਰ ਦੇ ਵਿੱਚ ਸੈਂਟਰ ਹੈਗਾ, ਸਾਈਕੈਟ੍ਰਿਸਟ ਸਾਡੇ ਕੋਲ ਤਿੰਨ ਹੈਗੇ ਨੇ, ਉਹਨਾਂ ਦੀ ਆ ਕੇ ਸਲਾਹ ਲੈਣ। ਕਈ ਵਾਰ ਦਵਾਈਆਂ ਉੱਥੇ ਲਿਖ ਕੇ ਦਿੱਤੀਆਂ ਜਾਂਦੀਆਂ ਹੈਗੀਆਂ ਜਿਹੜੀਆਂ ਅੰਦਰੋਂ ਹੀ ਅਵੇਲੇਬਲ ਹੈਗੀਆਂ ਪੂਰਾ ਟਾਈਮ, ਜਾਂ ਫਿਰ ਲੋੜ ਪੈਂਦੀ ਹੈ ਤੇ ਐਡਮਿਟ ਵੀ ਕੀਤਾ ਜਾਂਦਾ ਹੈਗਾ। ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਇਦਾਂ ਦੇ ਜਿਹੜੇ ਪੇਸ਼ੈਂਟਸ ਹੈਗੇ ਉਹਨਾਂ ਨੂੰ ਸਾਡੇ ਕੋਲ ਲੈ ਕੇ ਆਓ।
ਤਾਂ ਕਿ ਅਸੀਂ ਇਹ ਜਿਹੜਾ ਯੁੱਧ ਹੈ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਅਸੀਂ ਜਿੱਤ ਸਕੀਏ।